ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਮੰਦਭਾਗੀ khabar ਜਿਹੜੀ ਆ ਉਹ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ ਕਿ ਚੌਦਾਂ ਮਹੀਨਿਆਂ ਤੋਂ ਲਾਪਤਾ ਆਪਣੇ ਪੁੱਤ ਦੀ ਉਡੀਕ ਦੇ ਵਿੱਚ ਮਾਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਪਣੇ ਐਮ ਬੀ ਏ ਪਾਸ ਆਪਣੇ ਬੱਚੇ ਦੇ ਵਧੀਆ ਭਵਿੱਖ ਲਈ ਅਮਰੀਕਾ ਭੇਜੇ ਇੱਕ ਨੌਜਵਾਨ ਦੇ ਮਾਪਿਓ ਦਾ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਆ ਕਾਹਨੂੰਵਾਨ ਦੇ ਰਹਿਣ ਵਾਲੇ ਇੱਕ ਏਜੰਟ ਦੇ ਨਾਲ ਜਿਹੜੀ ਗੱਲਬਾਤ ਹੋਈ ਸੀ ਤਾਂ ਉਹਦੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਚਾਲੀ ਲੱਖ ਰੁਪਇਆ ਲਵਾਂਗਾ ਤਾਂ ਬਾਈ ਏਅਰ ਯੂ ਐਸ ਏ ਦੇ ਵਿੱਚ ਤੁਹਾਡੇ ਬੱਚੇ ਨੂੰ ਮੈਂ ਉਤਾਰਾਂਗਾ। ਪਰ ਪਿਤਾ ਦਾ ਕਹਿਣਾ ਹੈ ਕਿ ਇੱਥੋਂ ਤਾਂ ਪਹਿਲਾਂ ਜਿਹੜਾ ਆ ਉਹ ਬਾਈ ਏਅਰ ਲੈ ਕੇ ਗਿਆ, ਤਾਂ ਉਸ ਤੋਂ ਬਾਅਦ ਜਿਹੜਾ ਆ ਉਹਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਜਾ ਕੇ ਡੋਂਕੀ ਲਵਾ ਦਿੱਤੀ ਗਈ। ਪਰ ਪਿਤਾ ਵੱਲੋਂ ਕਿਹਾ ਗਿਆ ਕਿ ਅਸੀਂ ਖਾਸ ਤੌਰ ਦੇ ਉੱਤੇ ਏਜੰਟ ਨੂੰ ਕਿਹਾ ਸੀ ਕਿ ਅਸੀਂ ਡੋਂਕੀ ਨਹੀਂ ਲਵਾਉਣੀ, ਸਾਡਾ ਜਿਹੜਾ ਬੇਟਾ ਆ ਬਾਈ ਏਅਰ ਹੀ ਜਾਣਾ ਚਾਹੀਦਾ ਆ। ਪਰ ਉਹਦੇ ਬਾਵਜੂਦ ਵੀ ਉਹਨਾਂ ਦੇ ਬੇਟੇ ਨੂੰ ਜਿਹੜਾ ਚੌਦਾਂ ਮਹੀਨਿਆਂ ਤੋਂ ਲਾਪਤਾ ਆ ਉਹਨੂੰ ਜਿਹੜਾ ਡੋਂਕੀ ਦੇ ਜ਼ਰੀਏ ਪਨਾਮਾ ਦੇ ਜੰਗਲਾਂ ਦੇ ਵਿੱਚ ਛੱਡ ਦਿੱਤਾ। ਤਾਂ ਪਿਤਾ ਵੱਲੋਂ ਕਿਹਾ ਗਿਆ ਕਿ ਲਾਸਟ ਟਾਈਮ ਜਦੋਂ ਪਨਾਮਾ ਦੇ ਜੰਗਲਾਂ ਦੇ ਵਿੱਚ ਉਹ ਜਾ ਰਿਹਾ ਸੀ ਤਾਂ ਉੱਥੇ ਹੀ ਜਿਹੜਾ ਆ ਉਹ ਆਪਣੇ ਬੇਟੇ ਦੇ ਨਾਲ ਗੱਲਬਾਤ ਹੋਈ ਸੀ ਕਿ ਬੱਚੇ ਵੱਲੋਂ ਕਿਹਾ ਗਿਆ ਸੀ ਕਿ ਪਿਤਾ ਜੀ ਮੈਂ ਬਸ ਅਗਲੇ ਪੜਾਅ ਦੇ ਵਿੱਚ ਪਹੁੰਚਣ ਵਾਲਾ ਆ, ਅਸੀਂ ਜੰਗਲਾਂ ਦੇ ਵਿੱਚੋਂ ਜਾ ਰਹੇ ਹਾਂ। ਤਾਂ ਪਿਤਾ ਨੇ ਕਿਹਾ ਕਿ ਉਸ ਦਿਨ ਤੋਂ ਬਾਅਦ ਅੱਜ ਤੱਕ ਚੌਦਾਂ ਮਹੀਨੇ ਬੀਤ ਚੁੱਕੇ ਨੇ, ਪਰ ਲੇਕਿਨ ਪੁੱਤਰ ਦਾ ਕੋਈ ਅਤਾ ਪਤਾ ਨਹੀਂ ਆ ਰਿਹਾ, ਨਾ ਹੀ ਉਹਦਾ ਫੋਨ ਚੱਲ ਰਿਹਾ ਹੈ, ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨਾਲ ਗੱਲਬਾਤ ਹੋ ਰਹੀ ਹੈ। ਤਾਂ police ਜਿਹੜੇ ਮਾਪਿਓ ਨੇ ਉਹਨੂੰ police ਦੇ ਵਿੱਚ ਵੀ ਜਿਹੜੀ ਕੰਪਲੇਂਟ ਕੀਤੀ ਹੈ ਏਜੰਟ ਦੇ ਖਿਲਾਫ। ਪਰ ਮਾਪਿਓ ਦਾ ਇਹ ਕਹਿਣਾ ਹੈ ਕਿ police ਵੱਲੋਂ ਫਿਲਹਾਲ ਨਾ ਤਾਂ ਏਜੰਟ ਨੂੰ ਕਾਬੂ ਕੀਤਾ ਗਿਆ ਤੇ ਨਾ ਹੀ ਸਾਡੇ ਬੱਚੇ ਦਾ ਕੋਈ ਅਤਾ ਪਤਾ ਹੈ। ਉਹਨਾਂ ਨੇ ਪ੍ਰਸ਼ਾਸਨ ਕੋ ਗੁਹਾਰ ਲਾਈ ਹੈ ਕਿ ਇਸ ਏਜੰਟ ਨੂੰ ਫੜ ਕੇ ਔਰ ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਕਿ ਸਾਡੇ ਬੱਚੇ ਦਾ ਵੀ ਕਿਤੇ ਨਾ ਕਿਤੇ ਪਤਾ ਚੱਲ ਸਕੇ ਕਿ ਆਖਰਕਾਰ ਉਹ ਕਿੱਥੇ ਰਹਿ ਰਿਹਾ ਹੈ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ, ਮੈਂ ਰਿਟਾਇਰਡ ਕਾਨੂੰਗੋ ਹਾਂ ਜੀ। ਮੈਂ ਆਪਣੇ ਬੇਟੇ ਨੂੰ ਨਵੰਬਰ ਫਸਟ ਵੀਕ ਤੇਈ ਵਿੱਚ, ਸਾਡੀ ਅਕਤੂਬਰ ਵਿੱਚ ਪਹਿਲਾਂ ਏਜੰਟ ਨਾਲ ਗੱਲ ਹੋਈ ਹੈ, ਕਹਿੰਦਾ ਮੈਂ ਤੁਹਾਡਾ ਬੱਚਾ ਭੇਜ ਦਾਂਗਾ ਬਾਹਰ। ਉਹਨੇ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਘਰ ਆ, ਉੱਥੋਂ ਮੁੰਡਾ ਭੇਜਿਆ ਸੀਗਾ ਬਾਹਰ ਜੀ। ਉਹਦੇ ਕ- ਦੇ ਥਰੂ ਹੀ ਸਾਡੀ ਉਹ ਏਜੰਟ ਨਾਲ ਗੱਲ ਹੋਈ। ਏਜੰਟ ਨੇ ਕਿਹਾ ਕਿ ਮੈਂ ਸਾਢੇ ਪੰਤਾਲੀ ਲੱਖ ਰੁਪਇਆ ਲਾਂਗਾ ਤੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਏਅਰ ਯੂ ਐਸ ਏ ਭੇਜਾਂਗਾ। ਅਸੀਂ ਉਹਨੂੰ ਆਖਿਆ ਵੀ ਪੈਸੇ ਲੈ ਲਾ, ਪਰ ਅਸੀਂ ਕੋਈ ਡੋਂਕੀ ਵਗੈਰਾ ਨਹੀਂ ਲਾਉਣੀ। ਪਰ ਏਜੰਟ ਨੇ ਕਹਿੰਦਾ ਨਹੀਂ, ਮੈਂ ਤੁਹਾਡਾ ਬਾਈ ਏਅਰ ਹੀ ਬੰਦਾ ਭੇਜਾਂਗਾ। ਏਜੰਟ ਨੇ ਨਵੰਬਰ ਪਹਿਲੇ ਹਫਤੇ ਤੇਈ ਵਿੱਚ ਬੱਚੇ ਨੂੰ delhi ਭੇਜਤਾ। delhi ਤੋਂ ਸਤਾਈ ਨਵੰਬਰ ਨੂੰ ਟਿਕਟਾਂ ਹੋਈਆਂ ਗੁਹਾਨਾ ਦੀਆਂ। ਉਹ ਬਾਈ ਏਅਰ ਗੁਹਾਨਾ ਤੱਕ ਗਿਆ। ਗੁਹਾਨਾ ਤੋਂ ਅੱਗੇ ਬਾਈ ਬੱਸ ਪਤਾ ਨਹੀਂ ਕਿੱਦਾਂ ਸਫ਼ਰ ਕਰਾਇਆ ਉਹਨੇ।
ਤੇ ਅਸੀਂ ਉਹਨੂੰ ਪੁੱਛਿਆ ਵੀ ਭਾਈ ਤੂੰ ਬਾਈ ਬੱਸ ਸਰਵਿਸ ਤੋਂ ਆਉਂਦਿਆ, ਬਾਈ ਏਅਰ ਕਿਉਂ ਨਹੀਂ ਆ? ਕਹਿੰਦਾ ਨਹੀਂ, ਅੱਗੇ ਜਾ ਕੇ ਫਲਾਈਟ ਹੋਏਗੀ। ਪਰ ਉਹਨੇ ਗਲਤ ਰਸਤੇ ਕੋਲੰਬੀਆ ਨੂੰ ਪਾਤਾ। ਅਸੀਂ ਏਜੰਟ ਨੂੰ ਮਨਾ, ਸਾਨੂੰ ਲੋਕੇਸ਼ਨ ਆਈ ਆ ਉਹਦੀ ਭੇਜੀ ਬੇਟੇ ਨੇ ਕਿ ਮੈਂ ਹਾਲੇ ਇੱਥੇ ਹੈਗਾ, ਤੇ ਅਸੀਂ ਉਹਨੂੰ ਕਿਹਾ ਵੀ ਏਜੰਟ ਨੂੰ ਕਿ ਤੂੰ ਨਹੀਂ ਭੇਜਣਾ ਵੀ ਤੇਰੇ ਰਸਤੇ। ਮੇਰਾ ਭਾਣਜਾ ਉੱਥੇ ਯੂ ਐਸ ਏ 'ਚ ਆ, ਉਹਨੇ ਵੀ ਕਿਹਾ ਮਾਮਾ ਜੀ ਇਹ ਗਲਤ ਰਸਤੇ ਪਾ ਰਿਹਾ। ਅਸੀਂ ਉਹਨੂੰ ਮਨਾ ਕੀਤਾ ਏਜੰਟ ਨੂੰ ਵੀ ਨਹੀਂ ਭੇਜਣਾ, ਪਰ ਏਜੰਟ ਨੇ ਸਾਡੀ ਇੱਕ ਨਹੀਂ ਸੁਣੀ ਤੇ ਬਾਈ ਕੋਲੰਬੀਆ ਪਨਾਮਾ ਦੇ ਜੰਗਲਾਂ ਨੂੰ ਪਾਤਾ। ਜੋ ਉੱਨੀ ਦਸੰਬਰ ਤੇਈ ਨੂੰ ਸ਼ਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ, ਤੇ ਬੇਟਾ ਕਹਿੰਦਾ ਆਪਾਂ ਅੱਗੇ ਚੱਲੇ ਆ ਤੇ ਪਾਪਾ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਅੱਜ ਤੱਕ ਸਾਡੀ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਾਡਾ ਮੁੜ ਕੇ ਫੋਨ ਚੁੱਕਣਾ ਬੰਦ ਕਰਤਾ, ਕੋਈ ਨਹੀਂ ਦੱਸਿਆ। ਸਾਨੂੰ ਪਤਾ ਲੱਗਾ ਵੀ ਉਹਨੇ ਪਾਸਪੋਰਟ ਜਿਹੜਾ ਨਾ ਉਹ ਨਵਾਂ ਬਣਾਇਆ ਹੈਗਾ। ਅਸੀਂ ਉਹਦੀ ਦਸੰਬਰ ਦੇ ਵਿੱਚ ਹੀ ਅਠਾਈ ਦਸੰਬਰ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਆ ਪਾਸਪੋਰਟ ਦੀ, ਉਹ ਬਣਾਇਆ ਵਾ ਗਾਜ਼ੀਆਬਾਦ delhi ਤੋਂ। ਦਿਨਾਂ ਚੌਂ ਦਿਨਾਂ 'ਚ ਉਹਦਾ ਪਾਸਪੋਰਟ ਬਣ ਗਿਆ ਜੀ। ਸਾਨੂੰ ਸ਼ੱਕ ਪੈ ਗਿਆ ਵੀ ਇਹ ਬਾਹਰ ਚੱਲ ਜਾਏਗਾ। ਅਸੀਂ ਉਹਦੀ ਨਾ ਮਾਨਯੋਗ ਐਸਐਸਪੀ ਸਾਹਿਬ ਢਿੱਲੋਂ ਸਾਹਿਬ ਨੂੰ ਮਿਲੇ ਵੀ ਆਹ ਗੱਲ ਆ। ਉਹਨਾਂ ਨੇ ਸਾਡੀ ਸੁਣਵਾਈ ਕੀਤੀ। ਸੁਣਵਾਈ ਕਰਕੇ ਨਾਲ ਹੀ ਪਰਚੇ ਦੇ ਆਰਡਰ ਦੇ ਦਿੱਤੇ ਐਸਐਚਓ ਨੂੰ, ਹੋਰ ਟੈਕਨੀਕਲ ਜਿਹੜਾ ਸਟਾਫ ਵੀ ਉਹਨਾਂ ਦਾ ਉਹਨਾਂ ਨੂੰ ਸੱਦ ਲਿਆ, ਸਾਰਿਆਂ ਨੂੰ ਸੱਦ ਲਿਆ ਉੱਥੇ ਆਪਣੇ ਦਫ਼ਤਰ ਵਿੱਚ, ਤੇ ਐਫ ਆਈ ਆਰ ਲਾਜ ਹੋ ਗਈ। ਪਰ ਉਹ ਤੋਂ ਬਾਅਦ police ਨੇ ਥੱਲੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਸਿਰਫ ਐਫ ਆਈ ਮਾਨਯੋਗ ਐਸਐਸਪੀ ਸਾਹਿਬ ਨੇ ਦਰਜ ਕਰਵਾਤੀ। ਮੈਂ ਉਹਨਾਂ ਨੂੰ ਮਿਲਿਆ ਵੀ ਆ, ਮਾਨਯੋਗ ਐਸਐਸਪੀ ਸਾਹਿਬ ਨੂੰ ਦੋ ਤਿੰਨ ਵਾਰ ਮਿਲਿਆ ਜੀ, ਪਰ ਉਹਨਾਂ ਉੱਥੇ ਐਸਐਚਓ ਨੂੰ ਵੀ ਸੱਦਿਆ, ਦੋ ਤਿੰਨ ਵਾਰ ਸੱਦਿਆ ਆਪਣੇ ਕੋਲ ਵੀ ਇਹ ਬੜਾ ਜ਼ਰੂਰੀ ਕੇਸ ਆ, ਇਹਦੀ ਪੈਰਵਾਈ ਕਰੋ। ਪਰ ਅਜੇ ਤੱਕ ਚੌਦਾਂ ਮਹੀਨੇ ਹੋ ਗਏ ਆ, police ਨੇ ਥੱਲੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਬੇਟੇ ਨੂੰ ਬਾਹਰ ਭ- ਜੋ ਕਿ ਬੇਟਾ ਮੇਰਾ ਜਗਮੀਤ ਸਿੰਘ ਐਮ ਬੀ ਏ ਪਾਸ ਸੀਗਾ, ਤੇ ਇਸ ਲਈ ਉਹਨੂੰ ਮੈਂ ਭੇਜਿਆ, ਇੱਥੇ ਕੋਈ ਨੌਕਰੀ ਨਹੀਂ ਮਿਲਦੀ ਤੇ ਉਹਨੂੰ ਯੂ ਐਸ ਏ ਲਈ ਭੇਜਿਆ। ਪੈ- ਮੈਂ ਰਿਟਾਇਰਮੈਂਟ ਹੋਇਆ ਹਾਂ, ਪੈਸੇ ਮੈਂ ਮੇਰੇ ਕੋਲ ਹੈਗੇ ਸੀ, ਮੈਂ ਕਿਹਾ ਚੱਲ ਭੇਜ ਦੇਣਾ ਬੇਟੇ ਨੂੰ ਜੀ। ਬੈਂਕ ਚੋਂ ਪੈਸੇ ਕਢਾ ਕੇ ਉਹਨੂੰ ਨਗਦ ਪੈਸੇ ਪੰਦਰਾਂ ਲੱਖ ਰੁਪਇਆ ਮੈਂ ਦਿੱਤਾ ਹੈਗਾ। ਪੰਜ ਪੰਜ ਹਜ਼ਾਰ ਡਾਲਰ ਬੱਚੇ ਨੂੰ ਦਿੱਤਾ। ਉਹ ਕਹਿੰਦਾ ਵੀ ਮੇਰੇ ਖਾਤੇ ਪਾਇਓ, ਏਜੰਟ ਕਹਿੰਦਾ, ਪਰ ਏਜੰਟ ਨੇ ਤਾਂ ਕੋਈ ਪੈਸਾ ਖਰਚਿਆ ਨਹੀਂ ਜੀ, ਨਾ ਵੀ ਖਰਚਾ ਨਾ ਪੈਸੇ ਵੀ ਗਏ ਜੀ, ਸਾਡਾ ਬੱਚਾ ਵੀ ਗਿਆ ਜੀ, ਜੋ ਅਜੇ ਤੱਕ ਨਹੀਂ ਮਿਲ ਰਿਹਾ ਜੀ। ਨਾ ਹੀ ਏਜੰਟ ਕੁਛ ਦੱਸਦਾ ਹੈਗਾ, ਨਾ ਹੀ police ਨੇ ਕੋਸ਼ਿਸ਼ ਕੀਤੀ ਏਜੰਟ ਨੂੰ ਪੁੱਛ ਕੇ ਪੁੱਛਣ ਦੀ ਵੀ ਬੱਚਾ ਹੈ ਕਿੱਥੇ ਹੈ ਜੀ।
ਏਜੰਟ ਕਿੱਥੋਂ ਦਾ ਸੀ ਔਰ ਕੀ ਨਾਮ ਸੀ ਉਹਦਾ?
ਏਜੰਟ ਦਾ ਨਾਮ ਪਰਮਿੰਦਰ ਸਿੰਘ ਹੈ ਜੀ, ਪੁੱਤਰ ਬਲਵੀਰ ਸਿੰਘ, ਤੇ ਉਹਦੀ ਪਤਨੀ ਬਲਵਿੰਦਰ ਕੌਰ, ਪਤਨੀ ਪਰਮਿੰਦਰ ਸਿੰਘ, ਵਾਸੀ ਕਾਹਨੂੰਵਾਨ ਸਿੰਘਪੁਰਾ ਮਹੱਲਾ ਦੇ ਰਹਿਣ ਵਾਲੇ ਆ।
ਜਿਹੜੇ ਪੈਸੇ ਦਿੱਤੇ ਗਏ ਸੀਗੇ, ਉਹ ਪਤਨੀ ਨੂੰ ਦਿੱਤੇ ਗਏ ਸੀ ਜਾਂ ਉਹਦੇ ਨਾਲ?
ਪਰ ਦੋਨੇ ਦੋਨੇ ਇਕੱਠੇ ਹੀ ਸੀਗੇ, ਆਏ ਜੀ ਮੇਰੇ ਕੋਲ ਇੱਥੇ ਘਰ, ਉਹਨਾਂ ਨੇ ਲਏ ਪੈਸੇ ਜੀ।
ਹੁਣ ਬੱਚੇ ਦਾ ਕੋਈ ਅਤਾ ਪਤਾ ਹੈਗਾ?
ਅੱਜ ਤੱਕ ਬੱਚੇ ਦਾ ਕੁਛ ਨਹੀਂ ਪਤਾ ਵੀ ਬੱਚਾ ਕਿੱਥੇ ਹੈਗਾ ਜੀ। ਨਾ ਹੀ police ਨੇ ਏਜੰਟ ਨੂੰ ਅਰੈਸਟ ਕੀਤਾ ਹੈਗਾ, ਪਰ ਉਹਨੂੰ ਪੁੱਛਿਆ ਨਹੀਂ, ਕੋਸ਼ਿਸ਼ ਨਹੀਂ ਕੀਤੀ ਕਿ ਬੱਚਾ ਕਿੱਥੇ ਹੈਗਾ। ਜਿਹੜਾ ਉਹਦੀ ਜਿਹੜੀ ਵਾਈਫ ਸੀ, ਪਤਨੀ ਬਲਵਿੰਦਰ ਕੌਰ, ਉਹਨੂੰ ਵੀ police ਨੇ ਪਰਚੇ ਤੋਂ ਬਾਹਰ ਕਰਤਾ ਜੀ। ਇਹ ਪਤਾ ਨਹੀਂ ਕਿਹੋ ਜਿਹਾ ਕਿਹੜਾ ਕਾਨੂੰਨ ਹੈਗਾ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਪਰਚੇ ਤੋਂ ਬਾਹਰ ਕੱਢਿਆ ਗਿਆ। ਮੇਨ ਦੋਸ਼ੀ ਉਹਦੀ ਲੇ- ਜਨਾਨੀ ਹੈ, ਜਿਹਨੇ ਵੇਖਾ ਕੋਈ ਇੱਥੇ ਘਰ ਬਹਿ ਕੇ ਪੈਸੇ ਲਏ ਆ ਬੰਦੇ ਨਾਲ, ਉਹਨੇ ਪੈਸੇ ਠੱਗੀਆਂ ਜਿਹੜੀਆਂ ਪੰਦਰਾਂ ਲੱਖ ਦੀਆਂ ਗਿਣੀਆਂ ਹੈਗੀਆਂ।
ਸਰਕਾਰ ਤੇ ਕਹਿ ਰਹੀ ਹੈ ਕਿ ਅਸੀਂ ਜਿਹੜੇ ਵੀ ਇਹ ਦੋ ਇਹੋ ਜਿਹੇ ਦੋਸ਼ੀ ਹੈਗੇ ਨੇ ਏਜੰਟ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰਕਾਰ ਤੇ ਕਹਿ ਰਹੀ ਹੈ, ਪਰ ਥੱਲੇ ਜਿਹੜੇ police ਮੁਲਾਜ਼ਮ ਇਹ ਇਹ ਇਹਨਾਂ ਨੂੰ ਪੁੱਛੋ ਵੀ ਇਹ ਇਹ ਨਹੀਂ ਕਰਦੇ। ਅਸੀਂ ਖੁਦ ਨਾਲ ਜਾ ਕੇ, ਕਿ ਆਈ ਹੋਇਆ ਤਰਸੇਮ ਸਿੰਘ, ਉਹਨੂੰ ਨਾਲ ਲੈ ਕੇ ਗਏ ਵੀ ਆਹ ਬੰਦੇ ਦਾ ਇਹਦਾ ਭਈਆ ਵਾ, ਇਹਨੂੰ ਫੜੋ, ਇਹ ਕੋ ਸਾਨੂੰ ਸਾਰਾ ਹੀ ਪਤਾ ਹੈਗਾ। ਉਹਦੀ ਪੈਲੀ ਵਾਹੁੰਦਾ ਉਹੀ, ਉਹਦਾ ਕੰਮ ਕਾਰ ਸਾਰਾ ਉਹੀ ਕਰਦਾ ਹੈਗਾ। ਪਰ ਏਜੰਟ ਦੀ ਉਹਨਾਂ ਨਾਲ ਗੱਲ ਵੀ ਹੁੰਦੀ, ਏਐਸਏ ਸਾਡੇ ਸਾਹਮਣੇ ਉਹਦੇ ਫੋਨ ਤੋਂ ਕਹਿੰਦਾ ਮੇਰੀ ਗੱਲ ਹੁੰਦੀ ਹੈ, ਪਰ ਨਾ ਤਾਂ ਉਹ ਜਿਹੜਾ ਆਈਓ ਸੀਗਾ ਤਰਸੇਮ ਸਿੰਘ, ਉਹਨੇ ਨਾ ਭਈਆ ਲੈਂਦਾ ਨਾ ਉਹਦਾ ਮੋਬਾਈਲ ਲੈਂਦਾ ਜੀ। ਇੱਕ ਸਰਪੰਚ ਦੇ ਕਹਿਣ ਤੇ ਭਈਆ ਵੀ ਸਾਡਾ ਆ ਜੀ ਤੇ ਮੋਬਾਈਲ ਵੀ ਸਾਡਾ ਆ ਜੀ। ਉਹ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਕਿ ਸਾਡੀ ਕੀ ਮਦਦ ਕਰਨਗੇ ਜੀ ਉਹ?
ਅਪੀਲ ਕੀ ਕਰੋਗੇ?
ਇੱਕ ਇੱਕ ਮ- ਬੇਟੇ ਦੇ ਨਾਲ ਬੇਟਾ ਹੋਰ ਗਿਆ ਸੀਗਾ ਉੱਥੋਂ ਕਾਹਨੂੰਵਾਨ ਤੋਂ ਹੀ ਆ। ਉਹਦੀ ਸੱਤ ਕਨਾਲ ਦੇ ਕਰੀਬ ਜ਼ਮੀਨ ਹੈ, ਕੋਈ ਟਰੈਕਟਰ ਉਹਨੇ ਵੇਚੇ, ਛੇ ਕਨਾਲ ਕੁਝ ਮਹੱਲੇ ਦੀ ਰਜਿਸਟਰੀ ਜਿਹੜੀ ਆ ਉਹ ਏਜੰਟ ਦੀ ਘਰ ਦੀ ਦੇ ਨਾਂ ਤੇ ਪ- ਬਲਵਿੰਦਰ ਕੌਰ ਦੇ ਨਾਂ ਤੇ ਹੋਈ ਹੈ। ਅਸੀਂ police ਨੂੰ ਇਹ ਵੀ ਦੱਸਿਆ ਵੀ ਉਹਦੀ ਰਜਿਸਟਰੀ ਹੋਈ ਹੈ। ਉਹ ਉਹ ਬੰਦੇ ਨੂੰ ਪੁੱਛਗਿੱਛ ਕੀਤੀ ਹੈ ਵੀ ਬੰਦਾ ਕਿੱਥੇ ਹੈਗਾ ਜਿਹਨੇ ਰਜਿਸਟਰੀ ਤੱਕ ਪੈਸੇ ਭੇਜੇ ਆ ਜਾਂ ਉਹਦਾ ਸਟਾਮ ਲੱਗਾ ਆ, ਪਰ police ਨੇ ਇਸ ਪਾਸੇ ਕੋਈ ਧਿਆਨ ਨਹੀਂ ਅਜੇ ਤੱਕ ਦਿੱਤਾ ਜੀ।
ਅਪੀਲ ਕੀ ਕਰੋਗੇ?
ਅਸੀਂ ਅਪੀਲ ਇਹ ਕਰਾਂਗੇ ਕਿ ਸਾਡੀ ਸੁਣਵਾਈ ਹੋਏ, ਉਹਨੂੰ ਏਜੰਟ ਦਾ ਆਪਾਂ ਦੁਬਾਰਾ ਰਿਮਾਂਡ ਲੈ ਕੇ ਉਹ ਕੋਲ ਪੁੱਛਿਆ ਜਾਏ ਕਿ ਬੇਟਾ ਸਾਡਾ ਹਾਲੇ ਕਿੱਥੇ ਹੈਗਾ ਤੇ ਕੀ ਹੋਇਆ, ਜਾਂ ਬੇਟੇ ਸਾਨੂੰ ਕੁਛ ਤੇ ਕੁਛ ਦੱਸ ਦੇ। ਪਰ ਸਰਕਾਰ ਨੂੰ ਇਹ ਵੀ ਬੇਨਤੀ ਕਰਾਂਗੇ, ਇਹੋ ਜਿਹੇ ਏਜੰਟਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜੇ ਲੋਕਾਂ ਦੇ ਬੱਚਿਆਂ ਨੂੰ, ਪਰ ਮਾਂ ਪਿਓ ਕਿੱਦਾਂ ਪੈਸੇ ਇਕੱਠੇ ਕਰਦੇ ਆ, ਕਿੱਦਾਂ ਲੋਕਾਂ ਕੋਲ ਫੜ ਫੜ ਕੇ ਪੈਸੇ ਇਹਨਾਂ ਏਜੰਟਾਂ ਨੂੰ ਦਿੰਦੇ ਆ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਆ। ਇਹ ਇੱਥੋਂ ਪੈਸੇ ਲੈ ਲੈਂਦੇ ਆ, ਬਸ ਅੱਗੇ ਡੌਂਕਰਾਂ ਨੂੰ ਦੇ ਦਿੰਦੇ ਆ। ਡੌਂਕਰ ਕੀ ਕਰਦੇ ਆ, ਮਾਰ ਕੁੱਟ ਕਰਦੇ ਆ, ਕੀ ਕਰਦੇ ਆ ਜੀ। ਮੈਂ ਸਰਕਾਰ ਨੂੰ ਕਹਾਂਗਾ ਵੀ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਅੱਗੇ ਇਹ ਵੀ ਬੇਨਤੀ ਕਰਾਂਗਾ ਲੋਕਾਂ ਨੂੰ ਵੀ ਵੀ ਇੱਦਾਂ ਡੋਂਕੀ ਰਸਤੇ ਆਪਣਾ ਬੱਚਾ ਕਦੀ ਨਾ ਭੇਜਿਓ। ਜੇ ਬਾਈ ਵੀਜ਼ਾ ਲੱਗਦਾ ਤਾਂ ਬੱਚਾ ਬਾਹਰ ਭੇਜਿਓ। ਇਹ ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੱਚੇ ਹੁਣ ਡਿਪੋਰਟ ਹੋ ਕੇ ਆਏ ਆ। ਚਲੋ ਘਰ ਆ ਗਏ ਆ, ਪੈਸੇ ਦੇ ਕੋਈ ਚੱਕਰ ਨਹੀਂ ਹੈ, ਘਰ ਆ ਗਏ ਆ, ਚਲੋ ਮਾਂ ਪਿਓ ਕੋਲ ਆਪੇ ਕਮਾ- ਆਪਣੀ ਕਮਾਈ ਕਰਨਗੇ। ਮੈਂ ਉਹ ਸਰਕਾਰ ਨੂੰ ਬੇਨਤੀ ਕਰਾਂ ਕਿ ਇਹਨਾਂ ਦੇ ਸਖਤ ਸਖਤ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab news channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab news channel.